ਫੌਜ ਦਾ ਜਵਾਨ ਸਾਥੀਆਂ ਸਮੇਤ ਬੈਂਕ ਦੇ ਦੋ ATM ਕੱਢਣ ਦੇ ਦੋਸ਼ ਹੇਠ ਗ੍ਰਿਫਤਾਰੀ। ATM ਕੱਢਣ ਦੀ Youtube ਤੋਂ ਲਈ ਸੀ ਜਾਣਕਾਰੀ, ਆਨਲਾਈਨ ਮੰਗਵਾਏ ਗੈਸ ਕਟਰ ਤੇ ਹੋਰ ਔਜ਼ਾਰ। ਤਿਬੜੀ ਆਰਮੀ ਕੈਂਟ ਵਿੱਚ ਤਾਇਨਾਤ ਹਲਵਾ ਹਵਲਦਾਰ ਨੂੰ ਉਸ ਦੇ ਦੋ ਸਿਵਲ ਸਾਥੀਆਂ ਸਮੇਤ ਬਟਾਲਾ ਪੁਲਿਸ ਵੱਲੋਂ ਸਾਥੀਆਂ ਸਮੇਤ ਬੈਂਕ ਦੇ ATM ਕੱਢਣ ਦੀ ਕੋਸ਼ਿਸ਼ ਕਰਨ ਦੇ ਦੋਸ਼ ਵਿੱਚ ਗ੍ਰਿਫਤਾਰ ਕੀਤਾ ਗਿਆ। ਬਟਾਲਾ ਪੁਲਿਸ ਨੇ ਇਨ੍ਹਾਂ ਵੱਲੋਂ ਹੁਣ ਤੱਕ ਦੋ ATM ਕੱਢਣ ਦੀ ਕੋਸ਼ਿਸ਼ ਕਰਨ ਦਾ ਖੁਲਾਸਾ ਕੀਤਾ। ਪੁਲਿਸ ਹੁਣ ਦੋਸ਼ੀਆਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਤੇ ਲੈ ਕੇ ਪੁੱਛਤਾਛ ਕਰੇਗੀ। ਐਸਪੀਡੀ ਗੁਰਪ੍ਰੀਤ ਸਿੰਘ ਸਹੋਤਾ ਨੇ ਪ੍ਰੈਸ ਕਾਨਫਰੰਸ ਰਾਹੀਂ ਦੱਸਿਆ ਕਿ Gurdaspur ਦੇ ਤਿਬੜੀ ਕੈਂਟ ਵਿੱਚ ਚੌਦਾਂ ਜਾਟ ਰੈਜੀਮੈਂਟ ਵਿੱਚ ਤਾਇਨਾਤ ਫੌਜੀ ਹੌਲਦਾਰ ਪ੍ਰਵੀਨ ਕੁਮਾਰ ਨੇ ਆਪਣੇ ਦੋ ਸਾਥੀਆਂ ਹੀਰਾ ਮਸੀਹ, ਜੋ ਕਿ ਤਿਬੜੀ ਕੈਂਟ ਵਿੱਚ ਪ੍ਰਾਈਵੇਟ ਤੌਰ ਤੇ ਕੰਮ ਕਰਦਾ ਹੈ ਅਤੇ ਉਸ ਕੋਲ ਅੰਦਰ ਆਉਣ ਜਾਣ ਦਾ ਪਾਸ ਵੀ ਹੈ, ਅਤੇ ਗੋਲਡੀ, ਦੋਵੇਂ ਵਾਸੀ ਸੋਰੀਆ ਬੱਗਰ, ਥਾਣਾ ਖੂਨੀਵਾਲ, ਨਾਲ ਮਿਲ ਕੇ ਹੁਣ ਤੱਕ ਦੋ ATM ਕੱਢਣ ਦੀ ਕੋਸ਼ਿਸ਼ ਕੀਤੀ ਹੈ। ਇਨ੍ਹਾਂ ਵੱਲੋਂ ਛੇ ਜਨਵਰੀ ਨੂੰ ਬਟਾਲਾ ਦੇ ਪਿੰਡ ਡਾਇਰੀਆਂ ਦਰੋਗਾ ਵਿੱਚ ਐਸਬੀਆਈ ਦੇ ATM ਨੂੰ ਗੈਸ ਕਟਰ ਨਾਲ ਤੋੜਨ ਦੀ ਕੋਸ਼ਿਸ਼ ਕੀਤੀ ਸੀ, ਜਦਕਿ ਸੱਤ ਜਨਵਰੀ ਦੀ ਰਾਤ ਨੂੰ ਹੀ ਦੀਨਾਨਗਰ ਦੇ ਪਿੰਡ ਪਟੋਈਆ ਵਿੱਚ ਪੀਐਨਬੀ ਦਾ ATM ਤੋੜਨ ਦੀ ਕੋਸ਼ਿਸ਼ ਕੀਤੀ ਗਈ ਸੀ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਇਨ੍ਹਾਂ ਕੋਲੋਂ ਗੈਸ ਸਿਲੰਡਰ, ਕਟਰ ਅਤੇ ਇੱਕ ਬਾਈਕ ਬਰਾਮਦ ਕੀਤੀ ਗਈ ਹੈ। ਪੁਲਿਸ ਅਨੁਸਾਰ ਮੁਲਾਜ਼ਮਾਂ ਨੇ Youtube ਦੇਖ ਕੇ ATM ਕੱਢਣ ਦੀ ਜਾਣਕਾਰੀ ਪ੍ਰਾਪਤ ਕੀਤੀ ਸੀ ਅਤੇ ਫਿਰ ਗੈਸ ਸਿਲੰਡਰ ਅਤੇ ਕਟਰ ਆਨਲਾਈਨ ਮੰਗਵਾਏ ਅਤੇ ਤਿੰਨਾਂ ਨੇ ਮਿਲ ਕੇ ਇਨ੍ਹਾਂ ਦੋ ਵਾਰਤਾਲਾਪਾਂ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ। ਹਾਲਾਂਕਿ ਦੋਨਾਂ ਵਿੱਚ ਇਹ ਨਾਕਾਮ ਰਹੇ।
ਲਿਆ ਭਾਈ। ਕਿ ਪਿੱਛੇ ਪਿੱਛੇ
ਪਿੱਛੇ ਆ ਜੀ ਇਹਦਾ।
ਇਹ ਤੁਹਾਡੀ ਫੋਟੋ ਨਹੀਂ ਪਿੱਛੇ।
ਉਹ ਪਿੱਛੇ ਹੀ ਕਰ ਲੈਣੀ ਹੈ।
ਭੱਟੀ ਸਾਹਿਬ, ਇੱਕ ਮਿੰਟ।
ਬਿਠਾਓ ਨਾਲ ਨਾਲ ਇਕੱਠੇ ਹੀ ਕਰ।
ਬਿਠਾ ਲਓ,
ਬਹਿ ਜਾਓ, ਬਹਿ ਜਾਓ, ਬਿਠਾ ਲਓ। ਆਹੋ, ਐਂ ਕਰ ਸੈਕਿੰਡ, ਇੱਕ ਸੈਕਿੰਡ, ਇੱਕ ਸੈਕਿੰਡ।
ਜਿੱਧਰ ਮਰਜ਼ੀ ਬਿਠਾ
ਚਲੋ।
ਹੋ ਗਈ ਫੋਟੋ?
ਕਰੋ ਸ਼ਾਰਟ।
ਥੋੜਾ ਉਰਾਂ। ਥੱਲੇ ਸੰਭੂ ਮਾਰ।
ਜੀ, ਅੱਜ ਦੀ ਇਹ ਜਿਹੜੀ ਪ੍ਰੈਸ ਕਾਨਫਰੰਸ ਹੈ, ਡਿਸਟ੍ਰਿਕਟ Gurdaspur ਦੇ ਅੰਡਰ ਅ, ਬਟਾਲਾ ਜ਼ਿਲ੍ਹਾ ਤੇ Gurdaspur ਜ਼ਿਲ੍ਹੇ ਦੇ ਅੰਦਰ ਅ, ਦੋ ਅਟੈਂਪਟਸ ਹੋਈਆਂ ਸੀਗੀਆਂ S B I bank the A T M ਦੇ ਉੱਤੇ ਤੇ P N B bank ਦੇ A T M ਦੇ ਉੱਤੇ। ਇਹ ਰਾਤ ਨੂੰ ਅ, ਜਿਹੜਾ ਸਾਡੇ ਛੇ ਤਰੀਕ ਦੀ ਰਾਤ ਨੂੰ ਡੇਰੀਵਾਲ ਅੱਡੇ ਦੇ ਉੱਤੇ ਪੀ ਐਸ ਸੇਖਵਾਂ ਦੇ ਵਿੱਚ ਇਹਨਾਂ ਨੇ S B I ਦਾ ਇੱਕ A T M ਸੀਗਾ, ਉਹਨੂੰ ਸ਼ਟਰ ਤੋੜ ਕੇ ਅ, ਗੈਸ ਕਟਰ ਦੇ ਨਾਲ A T M ਲੁੱਟਣ ਦੀ ਕੋਸ਼ਿਸ਼ ਕੀਤੀ ਸੀਗੀ। ਉਹਦੇ ਵਿੱਚ ਅਸੀਂ ਪਰਚਾ ਦਰਜ ਕੀਤਾ ਸੀਗਾ ਐਫ ਆਈ ਆਰ ਨੰਬਰ ਦੋ ਛੇ ਇੱਕ ਦੋ ਹਜ਼ਾਰ ਪੱਚੀ ਨੂੰ ਅੰਡਰ ਸੈਕਸ਼ਨ ਤਿੰਨ ਸੌ ਇਕੱਤੀ ਚਾਰ, ਤਿੰਨ ਸੌ ਪੰਜ, ਤਿੰਨ ਸੌ ਚੌਵੀ ਚਾਰ, ਬਾਹਠ B N S P S Sekhwan. And ਇਸ ਤੋਂ ਦੋ ਦਿਨ ਬਾਅਦ ਹੀ ਇੱਕ ਹੋਰ ਅਟੈਂਪਟ ਹੋਈ ਪੀ ਐਸ ਦੀਨਾਨਗਰ ਦੇ ਵਿੱਚ, ਅੱਡਾ ਇਹ ਹੈਗਾ ਬਟੋਆ, ਜਿਹਦੇ ਵਿੱਚ ਪੀ ਐਨ ਬੀ ਬੈਂਕ ਦਾ A T M ਸੀਗਾ। ਉੱਥੇ ਵੀ ਉਹਨਾਂ ਨੇ ਸਿਮਿਲਰ ਅਟੈਂਪਟ ਕੀਤੀ, ਗੈਸ ਕਟਰ ਦੇ ਨਾਲ ਪਹਿਲਾਂ ਸ਼ਟਰ ਤੋੜਿਆ ਤੇ ਉਸ ਤੋਂ ਬਾਅਦ A T M ਨੂੰ ਤੋੜ ਕੇ ਉਹਦੇ ਵਿੱਚੋਂ ਅ, ਜਿਹੜੀ ਲੂਟ ਕਰਨ ਦੀ ਉਹਨਾਂ ਨੇ ਕੋਸ਼ਿਸ਼ ਕੀਤੀ। ਤੇ ਇਹਨੂੰ ਬੜੇ ਹੀ ਅ, ਸੰਜੀਦਗੀ ਨਾਲ ਦੇਖਦੇ ਹੋਏ ਮਾਣਯੋਗ ਐਸਐਸਪੀ ਬਟਾਲਾ ਅ, ਸੁਹੇਲ ਮੀਰ ਜੀ ਆਈਪੀਐਸ, ਉਹਨਾਂ ਨੇ ਡੀਐਸਪੀ ਸਿਟੀ ਤੇ ਡੀਐਸਪੀ ਡੀ ਰਿਪੂ ਤਪਨ ਜੀ, ਉਹਨਾਂ ਦੇ ਅੰਡਰ ਜਿਹੜੀਆਂ ਟੀਮਸ ਦਾ ਗਠਨ ਕੀਤਾ। ਐਸਐਚਓ ਸੇਖਵਾਂ ਅਤੇ ਇੰਚਾਰਜ ਸੀਆਈਏ ਸੁਖਰਾਜ ਸਿੰਘ, ਇਹਨਾਂ ਨੇ ਇਸ ਟੀਮਸ ਨੂੰ ਹੀ ਹੈੱਡ ਕੀਤਾ ਤੇ ਅਸੀਂ ਇਹ ਜਿਹੜੇ ਦੋ ਇਨਸੀਡੈਂਟ ਸੀਗੇ, ਇਹਨਾਂ ਨੂੰ ਸੁਲਝਾਉਣ ਦੇ ਵਿੱਚ ਕਾਮਯਾਬ ਹੋਏ। ਚਾਰ ਦਿਨਾਂ ਦੇ ਅੰਦਰ ਅੰਦਰ ਹੀ ਅਸੀਂ ਇਹਨੂੰ ਸੁਲਝਾਉਣ ਦੇ ਵਿੱਚ ਕਾਮਯਾਬ ਹੋਏ ਹਾਂ, ਜਿਹਦੇ ਵਿੱਚ ਤਿੰਨ ਦੋਸ਼ੀ ਜਿਹੜੇ ਨੇ ਅਰੈਸਟ ਕੀਤੇ ਗਏ ਨੇ। ਇਹ ਤਿੰਨ ਦੋਸ਼ੀ ਜਿਹੜੇ ਨੇ, ਇਹਨਾਂ ਦਾ ਨਾਮ ਹੈ ਹੀਰਾ ਮਸੀਹ ਪੁੱਤਰ ਜੋਰਾ ਮਸੀਹ, ਗੋਲਡੀ ਪੁੱਤਰ ਰੂਪਲਾਲ, ਜਿਹੜੇ ਕਿ ਸੋਰੀਆਂ ਬਾਂਗਰ ਪੀਐਸ ਕਾਹਨੂੰਵਾਨ ਦੇ ਰਹਿਣ ਵਾਲੇ ਨੇ, ਤੇ ਇਹਨਾਂ ਦੇ ਨਾਲ ਇੱਕ ਜਿਹੜਾ ਦੋਸ਼ੀ ਹੈ ਉਹ ਫੌਜ ਵਿੱਚ ਕੰਮ ਕਰਦਾ ਹੈ, ਹੌਲਦਾਰ ਪ੍ਰਵੀਨ ਕੁਮਾਰ ਪੁੱਤਰ ਸੂਬ ਕਰਮ, ਵਾਸੀ ਗਰੋਟਾ, ਤਹਿਸੀਲ ਪਾਲਵਲ, ਜ਼ਿਲ੍ਹਾ ਹੋਡਲ, ਹਰਿਆਣੇ ਦਾ, ਜੋ ਕਿ ਇੱਥੇ ਪੋਸਟਡ ਤਿਬੜੀ ਕੈਂਟ ਵਿੱਚ ਪੋਸਟਡ ਸੀਗਾ। ਸੋ ਇਹ ਅ, ਜਿਹੜੇ ਤਿੰਨ ਦੋਸ਼ੀ ਨੇ, ਇਹਨਾਂ ਨੂੰ ਐਪਰੀਹੈਂਡ ਕੀਤਾ ਗਿਆ, ਇਹਨਾਂ ਨੂੰ ਅਰੈਸਟ ਕੀਤਾ ਗਿਆ ਤੇ ਇਹਨਾਂ ਪਾਸੋਂ ਜਿਹੜਾ ਗੈਸ ਕਟਰ ਹੈ, ਸਿਲੰਡਰ ਹੈ, ਉਹ ਵੀ ਰਿਕਵਰ ਕੀਤਾ ਗਿਆ, ਨਾਲ ਮੋਟਰਸਾਈਕਲ ਜਿਹੜਾ ਹੈ ਉਹ ਵੀ ਰਿਕਵਰ ਕੀਤਾ ਗਿਆ ਤੇ ਹੁਣ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਜਾਏਗਾ ਤੇ ਅੱਗੇ ਤਫਤੀਸ਼ ਨੂੰ ਵਧਾਇਆ ਜਾਏਗਾ।
ਸਰ, ਇਹਨਾਂ ਦਾ ਕਨੈਕਸ਼ਨ ਕਿਸ ਤਰ੍ਹਾਂ ਬਣਿਆ ਇਹਦਾ ਕਿਸੇ ਨਾਲ?
ਜਿਹੜਾ ਇਹ ਅ, ਫੌਜੀ ਹੈ, ਇਹ ਤਿਬੜੀ ਕੈਂਟ ਵਿੱਚ ਪੋਸਟਡ ਸੀਗਾ ਤੇ ਇਹਨਾਂ ਦੇ ਵਿੱਚੋਂ ਜਿਹੜਾ ਇੱਕ ਦੋਸ਼ੀ ਹੈ ਹੀਰਾ ਮਸੀਹ, ਇਹ ਇਹ ਵੀ ਅ, ਉਹਦੇ ਵਿੱਚ ਤਿਬੜੀ ਕੈਂਟ ਵਿੱਚ ਪ੍ਰਾਈਵੇਟ ਤੌਰ ਤੇ ਕੰਮ ਕਰਦਾ ਸੀਗਾ, ਐਜ਼ ਅ ਉੱਥੇ ਭਾਂਡੇ ਮਾਂਜਣ ਦੀ ਜੋ ਇਹਦੀ ਡਿਊਟੀ ਸੀਗੀ ਤੇ ਇਹਦੇ ਕੋਲ ਗੇਟ ਪਾਸ ਵੀ ਸੀਗਾ ਕੈਂਟ ਦਾ। ਇਹ ਉਸੇ ਜਿਹੜਾ ਵਿਸਿਨਿਟੀ ਦੇ ਵਿੱਚ, ਸੇਮ ਵਿਸਿਨਿਟੀ ਦੇ ਹੋਣ ਦੇ ਵਿੱਚ ਇਹਨਾਂ ਦਾ ਤਾਲਮੇਲ ਹੋਇਆ ਤੇ ਇਹਨਾਂ ਨੇ ਇਹ ਪਲਾਨ ਬਣਾਇਆ।
ਸਰ, ਜਿਹੜੇ ਕਟਰ ਜਾਂ ਇਹਨਾਂ ਕੋਲ ਸਪਰੇਅ ਸੀ, ਇਹ ਕਿਸ ਲੈਵਲ ਦੇ ਜਾਂ ਕਿਸ ਕੈਟਾਗਰੀ ਦੇ?
ਜੀ, ਇੱਥੇ ਦੱਸਣਾ ਚਾਹਾਂਗਾ ਕਿ ਇਹਨਾਂ ਦੀ ਮਜੀਦ ਪੁੱਛਗਿੱਛ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਨੇ ਜਿਹੜਾ A T M ਤੋੜਨ ਦੀ ਜਿਹੜੀ ਟ੍ਰੇਨਿੰਗ ਹੈ, ਇਹ YouTube ਤੋਂ ਹਾਸਲ ਕੀਤੀ ਤੇ ਇਹਨਾਂ ਨੇ ਜਿਹੜੇ ਇਹ ਇਕਵਿਪਮੈਂਟ ਹੈ, ਇਹ ਵੀ ਆਨਲਾਈਨ ਮੰਗਾਏ ਹੈ। ਬਾਕੀ ਇਹਨਾਂ ਦੀ ਕਿਸ ਲੈਵਲ ਦੀ ਟ੍ਰੇਨਿੰਗ ਹੋਈ ਆ, ਇਹਨਾਂ ਨੇ ਕਿਸ ਲੈਵਲ ਤੇ ਉਹਨਾਂ ਨੂੰ ਪਹਿਲਾਂ ਟੈਸਟ ਕੀਤਾ, ਇਹ ਸਾਰੀ ਹੁਣ ਅਸੀਂ ਤਫਤੀਸ਼ ਦੇ ਵਿੱਚ ਸਾਹਮਣੇ ਲਿਆਵਾਂਗੇ।
ਜਿਹੜਾ ਆਰਮੀ ਪਰਸਨ ਆ, ਇਹ ਤਿਬੜੀ ਕੈਂਪ 'ਚ ਜੌਬ ਕਰਦਾ, ਉਹ ਕਿੰਨਾ ਕੁ ਮੁਸ਼ੱਕਤ ਕਰਨੀ ਪਈ ਪੁਲਿਸ ਨੂੰ ਇਹਨੂੰ ਅਰੈਸਟ ਕਰਨ 'ਚ ਜਾਂ ਇਹਨੂੰ ਟਰੇਸ ਕਰਨ 'ਚ?
ਜੀ। ਜੀ, ਮੁਸ਼ੱਕਤ ਤੇ ਨਹੀਂ ਵਰਡ ਅਸੀਂ ਯੂਜ਼ ਕਰਾਂਗੇ, ਬਟ ਇੱਕ ਸਟੈਂਡਰਡ ਜਿਹੜਾ ਆਪਰੇਟਿੰਗ ਪ੍ਰੋਸੀਜਰ ਸੀਗਾ, ਜਦੋਂ ਸਾਡਾ ਇਹ ਬੰਦਾ, ਅਸੀਂ ਪਹਿਲਾਂ ਦੋ ਬੰਦੇ ਅਰੈਸਟ ਕੀਤੇ, ਉਹਨਾਂ ਨੇ ਦੱਸਿਆ ਕਿ ਸਾਡਾ ਤੀਜਾ ਸਾਥੀ ਜਿਹੜਾ ਉਹ ਫੌਜ ਦੇ ਵਿੱਚ ਤਿਬੜੀ ਕੈਂਟ ਵਿੱਚ ਪੋਸਟਡ ਹੈ। ਸੋ ਅਸੀਂ ਆਰਮੀ ਦੇ ਜਿਹੜੇ ਸੀਨੀਅਰ ਅਫੀਸ਼ੀਅਲਸ ਨੇ, ਅ, ਰਾਹੀਂ ਐਸਐਸਪੀ ਸਾਹਿਬ, ਉਹਨਾਂ ਨੇ ਉਹਨਾਂ ਨਾਲ ਤਾਲਮੇਲ ਕੀਤਾ ਤੇ ਉਹਨਾਂ ਨੂੰ ਪ੍ਰੋਸੀਜਰ ਦੇ ਅਕੋਰਡਿੰਗਲੀ ਅਸੀਂ ਉਹਨਾਂ ਨੂੰ ਨਾਮਜ਼ਦ ਕਰਕੇ ਅਸੀਂ ਉਹਦਾ ਵਾਰੰਟ ਜਿਹੜਾ ਹਾਸਲ ਕਰਦੇ ਹੋਏ ਉਹਨੂੰ ਉਹਨਾਂ ਨੇ ਸਾਨੂੰ ਇਹ ਹੈਂਡਓਵਰ ਕੀਤਾ। ਸੋ ਮੁਸ਼ੱਕਤ ਨਹੀਂ, ਬਟ ਇੱਕ ਪ੍ਰੋਸੀਜਰ ਜਿਹੜਾ ਉਹ ਲੀਗਲੀ ਸਾਰਾ ਫੋਲੋ ਕੀਤਾ ਗਿਆ।
ਫੈਮਿਲੀ ਬੈਕਗ੍ਰਾਉਂਡ 'ਚ ਕਿਵੇਂ ਜੀ ਫੈਮਿਲੀ ਬੈਕਗ੍ਰਾਉਂਡ?
ਹਾਂਜੀ, ਫੈਮਿਲੀ ਬੈਕਗ੍ਰਾਉਂਡ ਜੀ ਗਰੀਬ ਘਰ ਦੇ ਨੇ। ਇਹ ਇਹਨਾਂ ਨੇ ਇਹੀ ਆਪਣਾ ਜਿਹੜਾ ਇਨੀਸ਼ੀਅਲ, ਹਰ ਕੋਈ ਜਿਹੜਾ ਦੋਸ਼ੀ ਹੈ, ਇਹ ਅ, ਜਦੋਂ ਵੀ ਕੋਈ ਅਪਰਾਧ ਕਰਦਾ ਹੈ ਤੇ ਪ੍ਰਾਇਮਰੀਲੀ ਆ ਕੇ ਜਦੋਂ ਪੁੱਛਗਿੱਛ ਕ- ਕੀਤੀ ਜਾਂਦੀ ਹੈ ਤੇ ਇੱਕੋ ਹੀ ਜਵਾਬ ਹੁੰਦਾ ਹੈ ਜੀ, ਗਰੀਬ ਘਰ ਦੇ ਆ ਤੇ ਇਸ ਕਰਕੇ ਅਸੀਂ ਇਹ ਜੁਰਮ ਕਰ ਲਿਆ। ਬਟ ਇਹਨਾਂ ਦੀ ਜਿਹੜੀ ਹੁਣ ਫੈਮਿਲੀ ਬੈਕਗ੍ਰਾਉਂਡ ਆ, ਪੂਰੀ ਚੈੱਕ ਕੀਤੀ ਜਾਏਗੀ ਤੇ ਇਹਨਾਂ ਨੇ ਇਹ ਜਿਹੜਾ ਵਾਰਦਾਤਾਂ ਨੇ, ਇਹ ਦੋ ਵਾਰਦਾਤਾਂ ਤੇ ਇਹਨਾਂ ਨੇ ਕਰ ਦਿੱਤੀਆਂ ਸੀਗੀਆਂ ਤੇ ਦੋਨੋਂ ਵਾਰਦਾਤਾਂ ਦੇ ਵਿੱਚ ਅਟੈਂਪਟ ਹੋਈ ਸੀਗੀ। ਸੋ ਇਨੀਸ਼ੀਅਲੀ ਇਹਨਾਂ ਨੇ ਇਹੀ ਦੱਸਿਆ ਕਿ ਧੁੰਦ ਦੇ ਦਿਨਾਂ ਦਾ ਫਾਇਦਾ, ਕਿਉਂਕਿ ਠੰਡ ਲੇਟ ਪੈ ਰਹੀ ਹੈ, ਧੁੰਦ ਦੇ ਦਿਨ ਹੁਣ ਸਟਾਰਟ ਹੋਏ ਨੇ, ਸੋ ਇਹਨਾਂ ਦਾ ਇੱਕ ਟਾਰਗੇਟ ਸੀਗਾ ਕਿ ਹੋਰ ਵੀ ਜਿਹੜੀਆਂ A T Ms ਨੇ ਜਾਂ ਬੈਂਕਸ ਨੇ, ਇਹਨਾਂ ਨੂੰ ਲੁੱਟਿਆ ਜਾਵੇ।
ਜੇਕਰ ਨੁਕਸਾਨ ਹੁੰਦਾ ਦੋਨਾਂ ATM ਦਾ, ਕਿੱਡਾ ਵੱਡਾ ਨੁਕਸਾਨ ਹੋ ਸਕਦਾ?
ਜੀ, ਇਹ ਅਸੀਂ ਪਾਰਟਿਕੂਲਰਲੀ ਤੁਹਾਨੂੰ ਕੋਈ ਫਿਗਰ ਮੈਂ ਆਊਟ ਆਫ ਸੀਕ੍ਰੇਸੀ ਜਾਂ ਆਊਟ ਆਫ ਇਨਵੈਸਟੀਗੇਸ਼ਨ ਅਸੀਂ ਤੁਹਾਨੂੰ ਪਾਰਟਿਕੂਲਰ ਅਮਾਉਂਟ ਨਹੀਂ ਦੱਸ ਸਕਦੇ ਕਿ ਕਿੰਨੀ ਅਮਾਉਂਟ ਦਾ ਉੱਥੇ ਨੁਕਸਾਨ ਹੋ ਸਕਦਾ, ਬਟ ਹਾਂ, ਅ, ਜੇਕਰ ਇਹ ਕਾਮਯਾਬ ਹੋ ਜਾਂਦੇ ਤੇ ਸਰਕਾਰ ਨੂੰ ਜਾਂ ਜਿਹੜੇ ਸਾਡੇ ਬੈਂਕਸ ਨੇ ਜਾਂ ਜਿਹੜੇ ਸਾਡੇ ਟੈਕਸ ਪੇਅਰ ਪਬਲਿਕ ਨੇ, ਉਹਨਾਂ ਨੂੰ ਕਾਫੀ ਅ, ਨੁਕਸਾਨ ਹੁੰਦਾ।
ਇਹਨਾਂ ਦੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈਗਾ ਕੋਈ?
ਜੀ, ਅਸੀਂ ਅ, ਇਹਨਾਂ ਦੇ ਜਿਹੜੇ ਫੌਜੀ ਹੈ, ਜਿਹੜਾ ਅ, ਅ, ਆਪਣਾ ਪ੍ਰਵੀਨ ਕੁਮਾਰ ਹੈ, ਉਹਦੇ ਮਜੀਦ ਪੁੱਛਗਿੱਛ ਵਿੱਚ ਸਾਹਮਣੇ ਆਇਆ ਕਿ ਇਹਦੇ ਪਿੰਡ ਜਿਹੜਾ ਅ, ਹਰਿਆਣਾ, ਉੱਥੇ ਵੀ ਇਹਦਾ ਲੜਾਈ ਝਗੜੇ ਦਾ ਕੋਈ ਮਸਲਾ ਹੈ ਤੇ ਇਹ ਸਿਲੀਗੁੜੀ ਇਸ ਤੋਂ ਪਹਿਲਾਂ ਸਿੱਕਮ ਪੋਸਟਡ ਸੀਗਾ ਤੇ ਉੱਥੇ ਵੀ ਕੋਈ ਲੜਾਈ ਝਗੜੇ ਦਾ ਮਸਲਾ ਹੈ। ਬਟ ਅਸੀਂ ਇਹ ਸਾਰਾ, ਕਿਉਂਕਿ ਅੱਜ ਹੀ ਇਹਨੂੰ ਰਾਤੀ ਇਹਨਾਂ ਨੇ ਸਾਨੂੰ ਹੈਂਡਓਵਰ ਕੀਤਾ ਹੈ ਤੇ ਹੁਣ ਅੱਜ ਅਸੀਂ ਇਹਦਾ ਰਿਮਾਂਡ ਲੈ ਕੇ ਪ੍ਰੋਪਰ ਇਹਦੀ ਇਨਵੈਸਟੀਗੇਸ਼ਨ ਕਰਾਂਗੇ।
ਜਿਹੜੇ ਦੂਸਰੇ ਦੋ, ਉਹਨਾਂ ਦੀ ਵੀ ਕੋਈ ਬੈਕਗ੍ਰਾਉਂਡ ਪਹਿਲਾਂ?
ਸਰ ਜਿਹੜਾ
ਹਜੇ ਤੱਕ ਨਹੀਂ ਆਈ, ਬਟ ਅਸੀਂ ਵੈਰੀਫਾਈ ਕਰ ਰਹੇ ਹਾਂ।
ਸਰ ਜਿਹੜਾ ਫੌਜੀ ਹੈ ਜੀ ਤੇ ਆਪਣਾ ਹੀ ਇਹਦਾ ਹੀਰੇ ਮਸੀਹ ਨਾਲ ਇਹਦਾ ਕਿਸ ਤਰ੍ਹਾਂ ਕੰਟੈਕਟ ਹੋਇਆ?
ਜੀ, ਮੈਂ ਦੱਸਿਆ ਜੀ, ਉਹ ਇਹ ਉੱਥੇ ਪੋਸਟਡ ਸੀਗਾ ਤੇ ਇਹ ਉੱਥੇ ਪ੍ਰਾਈਵੇਟ ਤੌਰ ਤੇ ਕੰਮਕਾਜ ਕਰਦਾ ਸੀਗਾ। ਸੋ ਇਹ ਕੈਂਟ ਦੇ ਅੰਦਰ ਹੀ ਇਹਨਾਂ ਦਾ ਤਾਲਮੇਲ ਹੋਇਆ, ਇੱਕ ਦੂਜੇ ਨੂੰ ਜਾਣੇ ਨੇ। ਤੇ ਜਿਹੜਾ ਤੀਜਾ ਦੋਸ਼ੀ ਹੈ ਅ, ਗੋਲਡੀ, ਇਹ ਹੀਰੇ ਮਸੀਹ ਦਾ ਜਾਣਕਾਰ ਸੀਗਾ। ਸੋ ਇੱਕ ਕੈਂਟ ਵਿੱਚ ਪੋਸਟਡ, ਇੱਕ ਕੈਂਟ ਵਿੱਚ ਪ੍ਰਾਈਵੇਟ ਤੌਰ ਤੇ ਕੰਮ ਕਰ ਰਿਹਾ ਤੇ ਤੀਜਾ ਜਿਹੜਾ ਹੈਗਾ ਦੂਸਰੇ ਅ, ਦੋਸ਼ੀ ਦਾ ਜਿਹੜਾ ਸਾਥੀ ਸੀਗਾ। ਸੋ ਇਸ ਕਰਕੇ ਇਹ ਤਿੰਨਾਂ ਦਾ ਜਿਹੜਾ ਹੈਗਾ ਤਾਲਮੇਲ ਆਪਸ ਵਿੱਚ ਹੋ ਗਿਆ।
ਸਰ, ਕਿਤੇ ਬਾਰਡਰ ਤੇ ਤੈਨਾਤ ਨਹੀਂ ਰਿਹਾ ਹੋਣ ਦਾ?
ਜੀ, ਹਜੇ ਅ, ਅਸੀਂ ਇਹਦਾ ਪੂਰਾ ਜਿਹੜਾ ਟੈਨਿਓਰ ਦੋ ਹਜ਼ਾਰ ਗਿਆਰਾਂ ਦਾ ਭਰਤੀ ਹੈ, ਜੋ ਇਹਨੇ ਇਨੀਸ਼ੀਅਲੀ ਦੱਸਿਆ, ਇਹਦਾ ਹੁਣ ਕਿੱਥੇ ਕਿੱਥੇ ਪੋਸਟਡ ਰਿਹਾ, ਕੀ ਕੀ ਇਹਦੇ ਐਨਸੀ ਰਹੇ ਨੇ, ਪਿਛਲੀ ਪੋਸਟਿੰਗਸ ਕਿੱਥੇ ਰਹੀਆਂ ਨੇ, ਕੀ ਇਹਦਾ ਰਿਕਾਰਡ ਰਿਹਾ, ਉਹ ਸਾਰਾ ਅਸੀਂ ਚੈੱਕ ਕਰਾਵਾਂਗੇ।
ਗੈਸ ਕਟਰ ਸਰ ਬਾਈਕ ਤੇ ਲੈ ਕੇ ਜਾਂਦੇ ਸੀ ਜਾਂ ਗੱਡੀ ਗੁੱਡੀ ਸੀ?
ਨਹੀਂ, ਬਾਈਕ ਦੇ ਉੱਤੇ। ਇਹ ਇਨਸੀਡੈਂਟ ਜਿਹੜਾ ਇਹਨਾਂ ਨੇ ਤਿੰਨਾਂ ਨੇ ਬਾਈਕ ਦੇ ਉੱਤੇ ਇਹਨੂੰ ਕੀਤਾ।